ਤਾਂ ਜਿਸ ਤਰ੍ਹਾਂ ਕਿ ਪੂਰੇ ਭਾਰਤ ਦੇ ਵਿੱਚ ਲੋਕ ਸਭਾ ਚੁਣਾਵ ਚੱਲ ਰਿਹਾ ਤੇ ਅੰਮ੍ਰਿਤਸਰ ਦੀ ਗੱਲ ਕਰੀਏ ਤੇ ਕਾਂਗਰਸ ਦੇ ਲੋਕ ਸਭਾ ਉਮੀਦਵਾਰ ਗੁਰਜੀਤ ਸਿੰਘ ਔਜਲਾ ਅੱਜ ਆਪਣਾ ਨਾਮਾਂਕਨ ਭਰਨ ਜਾ ਰਹੇ ਆ, ਤਾਂ ਉਹਨਾਂ ਦੇ ਇਕੱਠ ਦੇਖੋ ਦੇਖਣ ਨੂੰ ਮਿਲਦਾ ਹੈ। ਦੇਖੋ ਕਿਸ ਤਰ੍ਹਾਂ ਲੋਕ ਜਿਹੜੇ ਆ ਉਹਨਾਂ ਦੇ ਸਮਰਥਨ ਦੇ ਵਿੱਚ ਆਏ ਹੋਏ ਹਨ। ਭਾਰੀ ਗਿਣਤੀ ਦੇ ਵਿੱਚ ਜਿਹੜੇ ਆ ਉਹਨਾਂ ਦੇ ਸਮਰਥਕ ਇੱਥੇ ਆਏ ਹੋਏ ਹਨ, ਜੋ ਕਿ ਗੁਰਜੀਤ ਸਿੰਘ ਔਜਲਾ ਇਸ ਵੇਲੇ ਆਪਣੇ ਰੱਥ ਤੇ ਚੜ੍ਹ ਕੇ ਆਪਣਾ ਨਾਮਾਂਕਨ ਭਰਨ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਨਾਲ ਬੁਲਾਰੀਆ ਤੇ ਨਾਲ ਹੀ ਓਪੀ ਸੋਨੀ ਤੇ ਰਾਜਕੁਮਾਰ ਵੇਰਕਾ, ਸੁਨੀਲ ਦੱਤੀ, ਦਿਨੇਸ਼ ਬੱਸੀ, ਕਾਂਗਰਸ ਦੇ ਪ੍ਰਧਾਨ ਪੱਪੂ ਵੇਲੇ ਉਹਨਾਂ ਦੇ ਨਾਲ ਹੀ ਹਨ। ਤੇ ਤੁਸੀਂ ਦੇਖ ਸਕਦੇ ਹੋ ਪੂਰਾ ਕਾਂਗਰਸ ਦਾ ਜਿਹੜਾ ਟੀਮ ਇਕਜੁੱਟ ਹੋ ਕੇ ਹੁਣ ਨਾਮਾਂਕਨ ਭਰਨ ਜਾ ਰਹੀ ਹੈ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ Live Bharat ਤੇ। ਤੇ ਜਿਸ ਤਰ੍ਹਾਂ ਕਿ ਅੱਜ ਇਹਨਾਂ ਨੇ ਆਪਣਾ ਨੋਮੀਨੇਸ਼ਨ ਭਰਨੀ ਹੈ ਤੇ ਅੱਜ ਨੋਮੀਨੇਸ਼ਨ ਦੀ ਹੁੰਗਾਰ ਭਰੀ ਰੈਲੀ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਕਾਫੀ ਭਾਰੀ ਇਕੱਠ। ਇਸ ਤੋਂ ਪਹਿਲਾਂ ਵੀ ਜਦੋਂ ਟਿਕਟ ਅਨਾਉਂਸ ਹੋਣ ਤੋਂ ਬਾਅਦ ਅੰਮ੍ਰਿਤਸਰ ਆਏ ਸੀ ਤੇ ਇਹਨਾਂ ਦੇ ਹੱਕ ਦੇ ਵਿੱਚ ਜਿਹੜਾ ਕਿ ਰੇਲਵੇ ਸਟੇਸ਼ਨ ਤੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸਮਰਥਕ ਆਏ ਸਨ। ਤੇ ਹੁਣ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਜੋ ਕਿ ਹੁੰਗਾਰ ਭਰੀ ਰੈਲੀ ਕੀਤੀ ਜਾ ਰਹੀ ਹੈ ਤੇ ਇੱਥੇ ਇਹਨਾਂ ਦੇ ਹੱਕ 'ਚ ਜਿਹੜੇ ਕਿ ਲੋਕ ਆਏ ਹੋਣ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਆਪਣੇ ਕੌਮੀ ਝੰਡੇ ਲੈ ਕੇ ਪਾਰਟੀ ਦੇ ਨਾਰੇ ਕਰਦੇ ਹੋਏ ਨਾਮਾਂਕਨ ਲਈ ਜਾਂਦੇ ਗੁਰਜੀਤ ਸਿੰਘ ਔਜਲਾ ਵਿਕਟਰੀ ਦਾ ਸਾਈਨ ਦਿਖਾਉਂਦੇ ਹੋਏ ਤੁਸੀਂ ਦੇਖ ਸਕਦੇ ਹੋ। ਵਿਕਟਰੀ ਦਾ ਸਾਈਨ ਦਿਖਾਉਂਦੇ ਹੋਏ ਇਸ ਵੇਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ Live Bharat ਤੇ। ਹੁੰਗਾਰ ਭਰੀ ਰੈਲੀ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰਦੇ ਹੋਏ ਆਪਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ। ਤੇ ਇਸ ਵੇਲੇ ਜੋ ਕਿ ਕਚਹਿਰੀ ਚੌਕ ਅੰਮ੍ਰਿਤਸਰ ਦੇ ਵਿੱਚ ਰੱਥ ਯਾਤਰਾ ਪਹੁੰਚ ਚੁੱਕੀ ਹੈ, ਤਾਂ ਪ੍ਰੋਫੈਸਰ ਦਰਬਾਰੀ ਲਾਲ ਕਰਨਗੇ ਸਵਾਗਤ। ਪ੍ਰੋਫੈਸਰ ਦਰਬਾਰੀ ਲਾਲ ਉਹਨਾਂ ਦਾ ਸਵਾਗਤ ਕਰਨਗੇ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਨੋਮੀਨੇਸ਼ਨ ਦਾ ਦਿਨ ਹੈ ਤੇ ਨੋਮੀਨੇਸ਼ਨ ਜਿਹੜੀ ਆ ਉਹ ਕਰਨ ਦੇ ਲਈ ਕਾਂਗਰਸੀ ਆਗੂ ਗੁਰਜੀਤ ਸਿੰਘ ਔਜਲਾ ਇਸ ਵੇਲੇ ਆਪਣੀ ਹੁੰਗਾਰ ਭਰੀ ਰੈਲੀ ਹੈ ਤੇ ਉਹਨਾਂ ਦੇ ਸਮਰਥਕ ਦਿਨੇਸ਼ ਬੱਸੀ ਜੀ ਵੀ ਸਾਡੇ ਨਾਲ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਸਰ, ਕਿਸ ਤਰ੍ਹਾਂ ਲੱਗਦਾ ਅੱਜ ਸਾਰੀ ਟੀਮ ਇਕੱਠੀ ਹੋਈ ਹੈ, ਨੋਮੀਨੇਸ਼ਨ ਭਰਨ ਜਾ ਰਹੀ ਹੈ,
ਟੀਮ ਆਲਰੇਡੀ ਪਹਿਲਾਂ ਵੀ ਇਕੱਠੀ ਸੀ, ਇੱਕ ਰਿਊਮਰ ਫੈਲਾਇਆ ਜਾ ਰਿਹਾ ਸੀ। ਅੱਜ ਅਸੀਂ ਸਾਰੇ ਇਕੱਠੇ ਹਾਂ। ਤੁਸੀਂ ਵੇਖੋ ਕਿਸ ਤਰ੍ਹਾਂ ਸਾਰੇ ਸੜਕਾਂ ਤੇ ਕਾਂਗਰਸ ਦਾ ਵਰਕਰ, ਆਮ ਪਬਲਿਕ ਸਾਰੀ ਅੱਜ ਇਕੱਠੀ ਹੋ ਕੇ ਔਜਲਾ ਸਾਹਿਬ ਦਾ ਨਾਮਕਰਨ ਕਰਨ ਆਈ ਹੈ ਔਰ ਅੱਜ ਤੋਂ ਹੀ ਅਸੀਂ ਜਿੱਤ ਯਕੀਨੀ ਬਣਾਤੀ ਹੈ, ਜਿਹੜੇ ਆਉਣ ਵਾਲੇ ਵੀਹ ਦਿਨਾਂ 'ਚ ਹੋਰ ਵੱਡੇ ਮਾਰਜਨ ਅਸੀਂ ਇਲੈਕਸ਼ਨ ਜਿੱਤਾਂਗੇ।
ਤੇ ਟੀਮ ਇਕੱਠੀ ਹੋ ਗਈ ਹੈ, ਜਿੱਤ ਪੱਕੀ ਹੋ ਗਈ ਹੈ।
ਜਿੱਤ ਬਿਲਕੁਲ ਪਹਿਲਾਂ ਵੀ ਪੱਕੀ ਸੀ, ਅੱਜ ਵੀ ਸਾਡੀ ਟੀਮ ਅਲੱਗ ਹੈ ਹੀ ਨਹੀਂ ਸੀ, ਸਿਰਫ ਇੱਕ ਮੀਡੀਆ ਦੁਆਰਾ ਰਿਊਮਰ ਫੈਲਾਇਆ ਜਾ ਰਿਹਾ ਸੀ ਅਲੱਗ-ਅਲੱਗ, ਲੇਕਿਨ ਐਸੀ ਕੋਈ ਗੱਲ ਨਹੀਂ ਸੀ।
ਤੇ ਜਿਸ ਤਰ੍ਹਾਂ ਕਿ ਦਿਨੇਸ਼ ਬੱਸੀ ਹੋਰਾਂ ਨੇ ਦੱਸਿਆ ਕਿ ਜਿੱਤ ਪੱਕੀ ਹੈ, ਟੀਮ ਇਕੱਠੀ ਹੈ ਤੇ ਜਿੱਤ ਪੱਕੀ ਹੈ। ਤੇ ਇਸ ਦੇ ਨਾਲ ਨਾਲ ਆਪਾਂ ਹੋਰ ਵੀ ਅ, ਤੁਹਾਨੂੰ ਤਸਵੀਰਾਂ ਸਾਂਝੀ ਕਰਾਂਗੇ Live Bharat ਤੇ।
ਜਿੰਨਾ ਮੀਡੀਆ 'ਚ ਉਤਸ਼ਾਹ ਆ, ਇਹ ਤੋਂ ਜ਼ਿਆਦਾ ਵਰਕਰਾਂ 'ਚ ਉਤਸ਼ਾਹ ਆ।
ਅੱਛਾ।
ਤੇ ਤੁਹਾਡੇ ਉਤਸ਼ਾਹ ਤੋਂ ਪਤਾ ਲੱਗਦਾ ਕਿ ਆਮ ਲੋਕਾਂ 'ਚ ਵੀ ਬਹੁਤ ਵੱਡਾ ਉਤਸ਼ਾਹ ਆ। ਸੋ ਮੈਂ ਅੱਜ ਦੇ ਇਸ ਉਮੀਦਵਾਰ ਨਾਮਾਂਕਣ ਪੱਤਰ ਭਰਨ ਸਮੇਂ ਜਿਹੜੇ ਸਾਡੇ ਵਰਕਰ ਸਾਹਿਬਾਨ, ਆਮ ਲੋਕ, ਸੀਨੀਅਰ ਲੀਡਰ ਸਾਹਿਬਾਨ ਆਏ ਸੀ, ਮੈਂ ਪਹਿਲੀ ਗੱਲ ਤਾਂ ਉਹਨਾਂ ਸਭਨਾਂ ਦਾ ਧੰਨਵਾਦ ਕਰਦਾ। ਅੱਜ ਅਸੀਂ ਲੋਕਤੰਤਰ ਦਾ ਜਿਹੜਾ ਸਭ ਤੋਂ ਵੱਡਾ ਦੰਗਲ ਭਾਰਤ ਦੇ ਵਿੱਚ ਖੇਡ ਚੱਲ ਰਿਹਾ ਚੋਣਾਂ ਦਾ, ਔਰ ਉਹਦੀ ਉਮੀਦਵਾਰੀ ਦੇ ਕਾਗਜ਼ ਭਰੇ ਨੇ ਇੰਡੀਅਨ ਨੈਸ਼ਨਲ ਕਾਂਗਰਸ ਤੋਂ। ਔਰ ਜਿਹੜੀ ਦੇਸ਼ ਕੌਮ ਦੀ ਸੇਵਾ ਆ ਔਰ ਜਿਹੜੀ ਕਸਮ ਖਾਧੀ ਕਿ ਸੰਵਿਧਾਨ ਦੇ ਅਧਿਕਾਰਾਂ ਦੇ ਰਹਿਤ ਕੀਤੀ ਜਾਊਗੀ। ਔਰ ਇਹ ਜਿਹੜੀ ਇਲੈਕਸ਼ਨ ਹੈ, ਇਹ ਦੇਸ਼ ਦੇ ਵਿੱਚ ਇੱਕ ਨਵੀਂ ਸਰਕਾਰ ਬਣਾਉਣ ਜਾਏਗੀ ਔਰ ਨਵੀਂ ਸਰਕਾਰ ਅਸੀਂ ਬਣਾਵਾਂਗੇ। ਇਲੈਕਸ਼ਨ ਦੇ ਵਿੱਚ ਇੱਥੇ ਦਿਸੇਗਾ।
ਤਰਨਜੀਤ ਸਿੰਘ ਤਰਨਜੀਤ ਸਿੰਘ ਸੰਧੂ ਦਾ ਅਮਰੀਕਾ ਮਾਡਲ ਹੈ, ਉਹਦੇ ਨਾਲ ਕਿਵੇਂ ਇੱਕ GurjeetAujla ਲੜ ਪਾਏਗਾ?
ਮੈਂ ਤਿੰਨੇ ਉਮੀਦਵਾਰਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ, ਪਰ ਮੈਂ ਇੱਕ ਮਿੰਟ, ਮੈਂ
ਇੱਕ ਮਿੰਟ, ਹਾਂਜੀ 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 ਬੋਲੋ।
ਨਵਜੋਤ ਸਿੰਘ ਸਿੱਧੂ ਨੇ ਨਜ਼ਰ ਆਏ ਸਰ ਹਜੇ ਤੱਕ? ਤੁਸੀਂ ਕਿਹਾ ਸੀ ਇੱਕ ਦੋ ਦਿਨ ਵਿੱਚ ਆਉਣਗੇ, ਪਰ ਨਹੀਂ ਆਏ।
ਪਹਿਲਾਂ ਪਹਿਲਾਂ ਸਵਾਲ ਤੇ ਲੈ ਲਓ।
ਹਾਂਜੀ, ਜਿਹੜਾ
ਮੈਂ ਸ਼ੁਭ ਕਾਮਨਾਵਾਂ ਦਿੰਦਾ ਤਿੰਨਾਂ ਨੂੰ।
ਹੂੰ
ਅੰਮ੍ਰਿਤਸਰ ਦੀ ਗੰਭੀਰਤਾ ਨੂੰ ਸਮਝੋ, ਸੱਚੀ ਸੁੱਚੀ ਰਾਜਨੀਤੀ ਕਰੋ ਔਰ ਇਹ ਗੱਲ ਲੋਕਾਂ ਨੇ ਤੈਅ ਕਰਨੀ ਇੱਕ ਤਰੀਕ ਨੂੰ। ਆਪਣਾ ਪ੍ਰਚਾਰ ਹਰ ਗੱਲ ਨੂੰ ਇਹ ਸ਼ਹਿਰ ਦੀ ਮਰਿਆਦਾ ਨੂੰ ਸਮਝਦੇ ਹੋਏ ਸੱਚ ਦੇ ਆਧਾਰ ਤੇ ਕਰੋ, ਕਿਉਂਕਿ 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 ਜਦੋਂ ਇੱਕ ਬਹੁਤ ਵੱਡੇ ਲੀਡਰ ਸਾਹਿਬਾਨ ਝੂਠ ਮਾਰਦੇ ਆ ਤੇ ਗਲਤ ਗੱਲਾਂ ਕਰਦੇ ਆ, ਉਹਦਾ ਅਸਰ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਜਾਂਦਾ ਹੈ।
ਉਹ ਕਹਿੰਦੇ ਤਿੰਨ ਸੌ ਰੁਪਏ ਮੈਂ ਗੋਭੀ ਵੇਚਦਾ ਵਾਂ। ਹੂੰ ਹੂੰ
ਸੋ ਗਲਤ ਗੱਲ। ਸਿੱਧੂ ਸਾਹਿਬ ਮੇਰਾ ਖਿਆਲ ਹੈ ਕਿ ਦੋ ਦਿਨ ਦੇ ਵਿੱਚ ਵਿੱਚ ਤੁਹਾਡੇ ਕੋਲ ਹੋਣਗੇ।
ਤੋ ਤੁਹਾਡੀ ਤੁਸੀਂ ਕਿੰਨੀ ਕਹਿੰਦੇ ਵੀ ਅੱਜ ਪਿਛਲੀ ਵਾਰ ਤੁਸੀਂ ਨੜਿਨਵੇਂ ਹਜ਼ਾਰ ਦੇ ਕੋਲ ਲੀਡ ਜਿੱਤੀ ਸੀ, ਇਸ ਵਾਰੀ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਖਿਆਲ ਹੈ ਉਹ ਵਧਾਉਣਗੇ ਹੀ, ਲੋਕ ਘਟਾਉਂਦੇ ਨੇ, ਵਧਾਉਣਗੇ।
ਕਹਿੰਦੇ ਨੇ ਸੱਤ ਸਾਲ 'ਚ ਕੀ ਵਿਕਾਸ ਹੈ, ਮੈਨੂੰ ਨਜ਼ਰ ਨਹੀਂ ਆਇਆ। ਔਜਲਾ ਸਾਹਿਬ ਪ੍ਰਚਾਰ ਹੈ ਜਿਹੜਾ ਦੇ ਰਹੇ ਨੇ, ਉਹ ਗਲਤ ਕਰ ਰਹੇ।
ਇਹ ਇਹ ਜਿਹੜਾ ਵਿਕਾਸ ਹੈ ਉਹਨਾਂ ਨੂੰ ਚਾਰ ਤਰੀਕ ਨੂੰ ਨਜ਼ਰ ਆਏਗਾ। ਐਡਵਾਂਸ ਤੇ ਹੁਣ ਇੰਨਾ ਨਹੀਂ ਵਿਖਾਇਆ ਜਾ ਸਕਦਾ। ਇਹ ਤਾਂ ਮੈਂ ਕਹਿ ਰਿਹਾ ਕਿ ਜਿਹੜੀ ਚੀਜ਼ ਕਿਸੇ ਨੂੰ ਸਮਝ ਹੀ ਨਹੀਂ ਹੈਗੀ ਉਹਦਾ ਕੀ ਕਰਾਂ।
ਪਰ ਗੰਦਾ ਨਾਲਾ,
ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਜਿਹੜੀ ਆਪਣੀ ਰਾਜਨੀਤੀ ਹੈ ਉਹ ਇੱਕ ਬਹੁਤ ਵੱਡੇ ਅਹੁਦੇ ਤੋਂ ਆ ਕੇ ਹੇਠਾਂ ਸ਼ੁਰੂ ਕੀਤੀ ਹੈ। ਉਹਨਾਂ ਨੂੰ ਕਿਸੇ ਦੀ ਮੁਸ਼ਕਲਾਂ ਦਾ ਪਤਾ ਨਹੀਂ ਹੈਗਾ, ਉਹਦਾ ਤਾਂ ਕੋਈ ਹੱਲ ਨਹੀਂ।
ਪਰ ਕੈਂਡੀਡੇਟ ਜਿੰਨੇ ਵੀ ਕੈਂਡੀਡੇਟ ਨੇ ਸਰ, ਉਹ ਭੌਂ ਭੌਂ ਕੇ ਤੁਹਾਡੇ ਘਰ ਦੇ ਬਾਹਰ ਜਾਂਦੇ ਨੇ ਨਾਲਾ ਵੇਖਣ ਵਾਸਤੇ, ਉਹਦੇ ਬਾਰੇ ਕੀ ਕਹਿਣਾ?
ਅਮਰੀਕਾ ਅਮਰੀਕਾ
ਮੈਂ ਮੈਂ ਨਾ ਜੀ ਆਇਆਂ ਨੂੰ, ਮੈਂ
ਲੋਕਾਂ ਨੇ ਲੋਕਾਂ ਨੇ ਉਹਨਾਂ ਨੂੰ ਘੇਰਿਆ, ਲੋਕਾਂ ਨੇ ਉਹਨਾਂ ਨੂੰ ਘੇਰਿਆ ਕਮੈਂਟਾਂ ਵਿੱਚ ਕਿ ਤੁਹਾਡੀ ਸਰਕਾਰ
ਕਹਿੰਦੇ ਜੀ ਔਜਲਾ ਔਜਲਾ ਆਪਣੇ ਘਰ ਦੇ ਬਾਹਰ ਦੇ ਨਾਲਾ ਬੰਦ ਕਰਾ ਸਕੇ, ਹੋਰ ਕੀ ਵਿਕਾਸ?
ਮੇਰੀ ਇੱਕ ਹੀ ਬੇਨਤੀ ਹੈ, ਇਹ ਨਾਲੇ ਤੇ ਬੰਦ ਹੋ ਜਾਣਾ। ਚਾਰ ਦੋ ਦੋ ਹਜ਼ਾਰ ਚੌਵੀ ਦਾ ਇੱਥੋਂ ਪ੍ਰੋਜੈਕਟ ਬਣ ਕੇ ਡੀ ਸਾਹਿਬ ਤੋਂ ਗਿਆ। ਪਰ ਮੈਂ ਇੱਕ ਗੱਲ ਇਹਨਾਂ ਨੂੰ ਕਹਿਣਾ ਚਾਹੁੰਦਾ, ਇਹ ਨਾਲੇ ਤੇ ਬੰਦ ਹੋ ਜਾਣੇ ਆ, ਆਪਣੇ ਅੰਦਰ ਵਾਲੇ ਗੰਦੇ ਨਾਲੇ ਕਿੱਦਾਂ ਬੰਦ ਕਰਨੇ ਉਹਦਾ ਸੋਚੋ। ਉਹਦਾ ਪ੍ਰਬੰਧ ਇੱਕ ਤਰੀਕ ਨੂੰ ਲੋਕਾਂ ਨੇ ਤੁਹਾਡਾ ਕਰਨਾ। ਆਪਣੇ ਅੰਦਰ ਜਿਹੜੇ ਵਗਦੇ ਗੰਦੇ ਨਾਲੇ ਆ, ਚਾਹੇ ਉਹ 'ਚ ਲਾਅ ਐਂਡ ਆਰਡਰ ਹੈ, ਚਾਹੇ ਡਰੱਗ ਦੀ ਸਮੱਸਿਆ ਹੈ, ਚਾਹੇ ਉਹ 'ਚ ਭ੍ਰਿਸ਼ਟਾਚਾਰ ਹੈ, ਚਾਹੇ ਉਹਦੇ 'ਚ ਮਤਲਬ ਝੂਠ ਮਾਰਨ ਦੀ ਪ੍ਰਕਿਰਿਆ ਹੈ, ਚਾਹੇ ਪੰਜਾਬ ਨੂੰ ਲੁੱਟਣ ਦੀ ਪ੍ਰਕਿਰਿਆ ਹੈ, ਇਹ ਜਿਹੜੇ ਅੰਦਰ ਗੰਦੇ ਵਾਲੇ ਨਗਦੇ ਨਾਲੇ ਵਗਦੇ ਆ ਨਾ, ਉਹਨਾਂ ਬਾਰੇ ਸੱਚੀ ਮੈਂ ਇੱਕ ਗੱਲ ਕਹਿਣਾ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ
ਜੀ ਜੀ ਜੀ
ਇੱਕ ਮੈਂ ਇੱਕ ਗੱਲ ਕਹਿਣੀ ਚਾਹੁੰਦਾ
ਬੋਲੋ ਜੀ।
ਜੀ
ਕਿ ਦੋਨੋਂ ਜਿਹੜੇ ਉਮੀਦਵਾਰ ਨੇ, ਇੱਕ ਮੌਜੂਦਾ ਮੰਤਰੀ ਨੇ, ਇੱਕ ਸਾਬਕਾ ਮੰਤਰੀ ਨੇ, ਉਹ ਦਿਲ ਤੇ ਹੱਥ ਰੱਖ ਕੇ ਸਾਰੇ ਮੀਡੀਆ ਸਾਹਮਣੇ, ਕਿਉਂਕਿ ਵਿਧਾਨ ਸਭਾ ਚੁਣ ਕੇ ਭੇਜਿਆ, ਇੱਕ ਸਾਹਿਬ ਦੋ ਦੋ ਦਸ ਸਾਲ ਰਹੇ ਨੇ, ਇੱਕ ਦੋ ਸਾਲ ਹੋ ਗਏ, ਕੋਈ ਇੱਕ ਦੋ ਵੀਡੀਓ ਲੋਕਾਂ ਦੇ ਅੱਗੇ ਰੱਖ ਦੇਣ ਜਿਹੜੀਆਂ ਵਿਧਾਨ ਸਭਾ 'ਚ ਉਹਨਾਂ ਨੇ ਅੰਮ੍ਰਿਤਸਰ ਦੀ ਕੋਈ ਮੁਸ਼ਕਲਾਤ ਰੱਖੀ ਹੋਵੇ।
ਜੀ,
ਮੇਰਾ ਇੱਕ ਹੀ ਚੈਲੰਜ ਹੈ ਉਹਨਾਂ ਨੂੰ ਕਿ ਸੁੱਚੇ ਮੂੰਹ ਗਏ, ਸੁੱਚੇ ਮੂੰਹ ਆ ਗਏ, ਭ੍ਰਿਸ਼ਟਾਚਾਰ ਕਰ ਲਿਆ, ਗੁੰਡਾਗਰਦੀ ਕਰ ਲਈ, ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ, ਇਹਦੇ ਨਾਲ ਲੋਕਾਂ ਦੇ ਮਸਲੇ ਨਹੀਂ ਹੱਲ ਹੋਣੇ। ਜਿਹੜੀ ਪੰਚਾਇਤ 'ਚ ਤੁਹਾਨੂੰ ਚੁਣ ਕੇ ਭੇਜਿਆ ਵਿਧਾਨ ਸਭਾ 'ਚ, ਮੇਰਾ ਚੈਲੰਜ ਹੈ ਇਹਨਾਂ ਲੋਕਾਂ ਨੂੰ ਕਿ ਇੱਕ ਦੋ ਵੀਡੀਓ ਪਾ ਦਿਓ ਤੇ ਨਾਲ ਜਿਹੜੇ ਸਾਬਕਾ ਮੰਤਰੀ ਨੇ ਉਹ ਪੰਜਾਬ ਅੰਮ੍ਰਿਤਸਰ ਤੋਂ ਮਾਫੀ ਮੰਗਣ। ਸੈਂਟਰ ਯੂਨੀਵਰਸਿਟੀ ਔਰ ਏਮਜ਼ ਜਿਹੜਾ ਵਾ ਔਰ ਵਰਲਡ ਕਲਾਸ ਯੂਨੀਵਰਸਿਟੀ ਅੰਮ੍ਰਿਤਸਰ ਦੇ ਪ੍ਰੋਜੈਕਟ ਜਿਹੜੇ ਡਾਕਟਰ ਮਨਮੋਹਨ ਸਿੰਘ ਨੇ ਦਿੱਤੇ ਸੀ, ਅੰਮ੍ਰਿਤਸਰ ਚੋਂ ਬਾਹਰ ਇਹਨਾਂ ਨੇ ਕੈਬਨਿਟ ਵਜ਼ੀਰੀਆਂ ਲੈਣ ਵਾਸਤੇ, ਇਹਨਾਂ ਨੇ ਭ੍ਰਿਸ਼ਟਾਚਾਰ ਕਰਨ ਵਾਸਤੇ, ਇਹਨਾਂ ਨੇ ਗੁੰਡਾਗਰਦੀ ਦਾ ਲਾਇਸੈਂਸ ਅਕਾਲੀ ਬੀਜੇਪੀ ਸਰਕਾਰ ਤੋਂ ਲਿਆ ਤੇ ਸਾਨੂੰ ਦਸ ਹਜ਼ਾਰ ਕਰੋੜ ਦਾ ਅੰਮ੍ਰਿਤਸਰ ਦਾ ਨੁਕਸਾਨ ਇਹਨਾਂ ਨੇ ਕੀਤਾ ਹੈ। ਇਹਨਾਂ ਕੋਲ ਦੋਵਾਂ ਸਵਾਲਾਂ ਦੇ ਜਵਾਬ ਲਿਓ, ਬਾਕੀ ਗੱਲ ਅੱਗੇ
ਲੱਖਾਂ ਲੋਕ ਸਰ ਕੂੜੇ ਦਾ ਡੰਪ ਝੱਲ ਰਹੇ ਆ, ਕੂੜੇ ਦਾ ਡੰਪ ਝੱਲ ਰਹੇ ਆ,
ਔਜਲਾ ਸਾਹਿਬ, ਸਾਊਥ ਹਲਕੇ ਦਾ ਡੰਪ ਜਿਹੜਾ ਕੂੜੇ ਦਾ, ਲੋਕ ਕਹਿੰਦੇ ਨੇ
ਉਹ
ਲੱਖਾਂ ਲੋਕ ਝੱਲ ਰਹੇ ਆ।
ਪ੍ਰੋਜੈਕਟ ਆਇਆ ਵੱਡਾ, ਪਰ ਪ੍ਰੋਜੈਕਟ ਨੂੰ ਇੰਪਲੀਮੈਂਟ ਕਰਤਾ।
ਦਸ ਸਾਲ ਦਸ ਸਾਲ ਦਸ ਸਾਲ ਲੋਕਲ ਬਾਡੀ ਮਿਨਿਸਟਰ ਕੌਣ ਰਿਹਾ ਹੈ, ਉਹਨੂੰ ਪੁੱਛੋ ਗੰਦੇ ਨਾਲੇ ਕਿਉਂ ਨਹੀਂ ਬੰਦ ਹੋਏ। ਇਹ ਸਟੇਟ ਸਬਜੈਕਟ ਨੇ, ਇਹ ਇਹ ਲੋਕਲ ਬਾਡੀ ਦੇ ਸਬਜੈਕਟ ਨੇ, ਲੋਕਾਂ ਨੂੰ ਪਤਾ ਲੱਗ ਗਿਆ ਇਹ ਲੋਕਲ ਬਾਡੀ ਦੇ ਸਬਜੈਕਟ ਨੇ। ਤੁਸੀਂ ਗੰਦੇ ਨਾਲੇ ਤੇ ਡੰਪ ਕਿਉਂ ਨਹੀਂ ਬੰਦ ਕੀਤੇ? ਕੀ ਕੋਈ ਪ੍ਰੋਜੈਕਟ ਬਣਾ ਕੇ ਭੇਜਿਆ ਜੇ? ਕੋਈ ਹਜ਼ਾਰ ਦੋ ਹਜ਼ਾਰ ਕਰੋੜ ਦਾ ਜਿਹੜਾ ਤੁਹਾਨੂੰ ਪੈਸੇ ਨਹੀਂ ਮਿਲੇ। ਮੇਰਾ ਕੰਮ ਹੈ, ਜਿੱਦਾਂ ਰੀਕੋ ਬ੍ਰਿਜ ਸੀ, ਉਹ ਕਾਰਪੋਰੇਸ਼ਨ ਨੇ ਪੈਸੇ ਦੇਣੇ ਸੀ ਤੇ ਕਾਰਪੋਰੇਸ਼ਨ ਨੇ ਮੈਨੂੰ ਲਿਖ ਕੇ ਭੇਜਿਆ ਕਿ ਸਾਡੇ ਕੋਲ ਪੈਸੇ ਹੈ ਨਹੀਂ, ਪ੍ਰੋਜੈਕਟ ਬਣ ਗਿਆ, ਐਮਪੀ ਸਾਹਿਬ ਪੈਸੇ ਅਰੇਂਜ ਕਰਕੇ ਦਿਓ। ਮੈਂ ਸੱਠ ਕਰੋੜ ਰੁਪਈਆ ਇੱਕ ਮਹੀਨੇ 'ਚ ਅਰੇਂਜ ਕਰਕੇ ਦਿੱਤਾ। ਇਹ ਜਦੋਂ ਮੇਰੇ ਕੋਲ ਆਉਣ ਆਉਂਦੇ ਇਹਨਾਂ ਦੇ।